ਬਦਲਾਵ ਦੀ ਗੱਲ ਕਰਾਂ ਤਾਂ ਜਿਸ ਇੱਕ ਅੱਧ ਦਿਨ ਜੇ ਮੈਂ ਛੱਡਦਾ ਆਉਣਾ ਤੇ ਮੈਨੂੰ ਮੇਰੀ ਲਾਈਫ 'ਚ ਨਾ ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ ਸੀਗੀਆਂ। ਥੋੜ੍ਹੇ ਦਿਨ ਪਹਿਲਾਂ ਮੇਰਾ ਐਕਸੀਡੈਂਟ ਹੋ ਕੇ ਹਟਿਆ ਸੀਗਾ ਅਤੇ ਉਸ ਤੋਂ ਪਹਿਲਾਂ ਮੈਂ ਇੱਕ ਦੋ ਹਫ਼ਤੇ ਲਈ ਮਤਲਬ ਮੈਂ ਬਾਹਰ ਸੀਗਾ ਅਤੇ ਮੈਂ ਗਿਆ ਨਹੀਂ ਮੰਦਰ। ਇੱਧਰ ਨਾ ਕੁਛ ਪੋਜ਼ੀਟਿਵ ਐਨਰਜੀ ਹੈਗੀ ਆ, ਕੁਛ ਤਾਂ ਹੈਗਾ, ਮਤਲਬ ਬਸ ਐਕਸਪਲੇਨ ਨਹੀਂ ਕਰ ਸਕਦਾ ਬੰਦਾ ਉਹ ਨਾ ਕਿਸੇ ਚੀਜ਼ ਨੂੰ। ਕਈ ਵਾਰ ਇੱਦਾਂ ਹੋਇਆ ਕਿ ਮੇਰੇ ਬਹੁਤ ਕੰਮ ਅੜੇ ਹੋਏ ਸੀਗੇ, ਲੋਸ ਹੋਇਆ ਕਈ ਚੀਜ਼ਾਂ 'ਚ, ਬਟ ਮੈਂ ਇੱਧਰ ਆਇਆ, ਮੈਂ ਬੈਠਾ, ਮੈਂ ਗੱਲ ਕੀਤੀ ਅਤੇ ਉਹ ਚੀਜ਼ ਨਾ ਮਤਲਬ ਫਿਰ ਸਹੀ ਹੋ ਜਾਂਦੀ ਸੀਗੀ। ਬਸ ਆਹੀ ਚੀਜ਼ ਹੈ।
ਸ਼੍ਰੀ ਬਾਲਾ ਜੀ ਮੰਦਿਰ ਵਿੱਚ ਮੌਜੂਦ ਹੈਗਾ, ਸਾਡੇ ਨਾਲ ਜਿਹੜੇ ਸ਼ਰਧਾਲੂ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ balaji ਭਾਜੀ।
ਸਰ, ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਆਲਮੋਸਟ 1-1.5 ਸਾਲ ਹੋ ਗਿਆ ਮੈਨੂੰ ਇੱਥੇ। ਅਤੇ ਮੈਂ ਆਇਆ ਤਾਂ ਵੈਸੇ ਮੈਂ ਇੱਕ ਫਰੈਂਡ ਦੇ ਨਾਲ ਸੀਗਾ, ਉਹਦੇ ਕਰਕੇ ਹੌਲੀ ਹੌਲੀ ਆਪਾਂ ਸਾਰੇ ਦੋਸਤ ਆਉਣ ਲੱਗ ਗਏ ਉਸ ਤੋਂ ਬਾਅਦ, ਅਤੇ ਬਸ ਉਸ ਟਾਈਮ ਤੋਂ ਲੈ ਕੇ ਹਜੇ ਤੱਕ ਅਸੀਂ ਨਾਲ ਇੱਧਰ ਹੀ ਡੇਲੀ, ਹਰ ਟਿਊਜ਼ਡੇ ਸਾਡਾ ਪੱਕਾ ਇੱਥੇ ਆਉਣਾ।
ਤੇ ਕੀ ਬਦਲਾਵ ਜਿਹੜਾ ਕਿ ਜੀਵਨ ਦੇ ਵਿੱਚ ਵੇਖਣ ਨੂੰ ਮਿਲਿਆ ਜਿਸ ਦਿਨ ਦੇ ਮਤਲਬ ਇਸ ਦਰਬਾਰ ਨਾਲ ਜੁੜੇ?
ਭਾਜੀ, ਬਦਲਾਵ ਦੀ ਗੱਲ ਕਰਾਂ ਤਾਂ ਜਿਸ ਇੱਕ ਅੱਧ ਦਿਨ ਜੇ ਮੈਂ ਛੱਡਦਾ ਆਉਣਾ ਤੇ ਮੈਨੂੰ ਮੇਰੀ ਲਾਈਫ 'ਚ ਨਾ ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ ਸੀਗੀਆਂ, ਅਤੇ ਜਿੱਦਾਂ ਹੀ ਮੈਂ ਵਾਪਸ ਆਪਣਾ ਬੈਕ ਟੂ ਟਰੈਕ ਇੱਥੇ ਆਉਂਦਾ ਸੀਗਾ ਅਤੇ ਵਾਪਸ ਫਿਰ ਸਾਰੀ ਚੀਜ਼ਾਂ ਠੀਕ। ਹੁਣ ਜਿਵੇਂ ਮੈਂ ਅੱਜ ਆਇਆ, ਹੁਣ ਥੋੜ੍ਹੇ ਦਿਨ ਪਹਿਲਾਂ ਮੇਰਾ ਐਕਸੀਡੈਂਟ ਹੋ ਕੇ ਹਟਿਆ ਸੀਗਾ ਅਤੇ ਉਸ ਤੋਂ ਪਹਿਲਾਂ ਮੈਂ ਇੱਕ ਦੋ ਹਫ਼ਤੇ ਲਈ ਮਤਲਬ ਮੈਂ ਬਾਹਰ ਸੀਗਾ ਅਤੇ ਮੈਂ ਗਿਆ ਨਹੀਂ ਮੰਦਰ।
ਅੱਛਾ ਜੀ।
ਅਤੇ ਮੈਂ ਇੱਧਰ ਜਦ ਵਾਪਸ ਆਇਆ, ਇੱਧਰ ਨਾ ਕੁਛ ਪੋਜ਼ੀਟਿਵ ਐਨਰਜੀ ਹੈਗੀ ਆ, ਕੁਛ ਤਾਂ ਹੈਗਾ, ਮਤਲਬ ਬਸ ਐਕਸਪਲੇਨ ਨਹੀਂ ਕਰ ਸਕਦਾ ਬੰਦਾ ਉਹ ਨਾ ਕਿਸੇ ਚੀਜ਼ ਨੂੰ। ਅਤੇ ਬਸ ਆਹੀ ਹੈ ਕਿ ਇੱਧਰ ਆਉਂਦੇ ਹਾਂ ਤਾਂ ਮਤਲਬ ਮਨ ਕਰਦਾ ਕਿ ਬੈਠੇ ਰਹੋ ਬਸ, ਹੋਰ ਕੁਛ ਨਹੀਂ ਹੈ।
ਇੰਨੀ ਕੁ ਜ਼ਿਆਦਾ ਪੋਜ਼ੀਟਿਵ ਵਾਈਬਸ ਇੱਥੇ ਮੀਨਸ ਮਹਿਸੂਸ ਹੁੰਦੀਆਂ ਨੇ, ਹਨਾ, ਵੀ ਖਿੱਚ ਪੈਂਦੀ ਇੱਥੇ ਆਉਣ ਦੀ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਮਨ ਹੀ ਨਹੀਂ ਕਰਦਾ ਕਿ ਹੁਣ ਜਿਵੇਂ ਮੈਂ ਹੁਣੇ ਬੈਠਾ ਸੀ ਇੱਥੇ, ਮੈਂ ਇੱਦਾਂ ਨਹੀਂ ਹੈ ਕਿ ਮੈਂ ਪਾਠ ਕਰਦਾ, ਮੈਂ ਪੂਜਾ ਕਰਦਾ, ਮੈਂ ਕੁਛ ਨਹੀਂ ਕਰਦਾ, ਮੈਂ ਬਹਿ ਕੇ ਨਾ ਬਸ ਬੋਲਦਾ ਉਹਨਾਂ ਨੂੰ ਕੁਛ ਨਾ ਕੁਛ, ਗੱਲ ਕਰਦਾ ਉਹਨਾਂ ਨਾਲ। ਅਤੇ ਇੱਦਾਂ ਦਾ ਕੁਛ ਨਹੀਂ ਹੈ ਕਿ ਮੈਂ ਉਹ ਪੜ੍ਹ ਰਿਹਾ, ਬਸ ਮੈਂ ਉਹਨਾਂ ਨਾਲ ਗੱਲ ਕਰਦਾ ਅਤੇ ਮੈਨੂੰ ਗੱਲ ਕਰਕੇ ਨਾ ਬਹੁਤ ਵਧੀਆ ਲੱਗਦਾ। ਇੱਦਾਂ ਲੱਗਦਾ ਕਿ ਉਹ ਮੇਰੀ ਸੁਣ ਰਹੇ ਆ ਅਤੇ ਮੈਨੂੰ ਜਵਾਬ ਵੀ ਦੇ ਰਹੇ ਆ, ਅਤੇ ਜਵਾਬ ਉਹ ਇਨ ਦਾ ਸੈਂਸ ਮੈਨੂੰ ਇਸ਼ਾਰਿਆਂ 'ਚ ਵੀ ਦਿੰਦੇ ਨੇ। ਅਤੇ ਕਈ ਵਾਰ ਇੱਦਾਂ ਹੋਇਆ ਕਿ ਮੇਰੇ ਬਹੁਤ ਕੰਮ ਅੜੇ ਹੋਏ ਸੀਗੇ, ਲੋਸ ਹੋਇਆ ਕਈ ਚੀਜ਼ਾਂ 'ਚ, ਬਟ ਮੈਂ ਇੱਧਰ ਆਇਆ, ਮੈਂ ਬੈਠਾ, ਮੈਂ ਗੱਲ ਕੀਤੀ ਅਤੇ ਉਹ ਚੀਜ਼ ਨਾ ਮਤਲਬ ਫਿਰ ਸਹੀ ਹੋ ਜਾਂਦੀ ਸੀਗੀ। ਬਸ ਆਹੀ ਚੀਜ਼ ਹੈ।
ਕੋਈ ਸਾਡੇ ਨਾਲ ਸਾਂਝਾ ਕਰਨਾ ਚਾਹੋ, ਹੈ ਨਾ, ਵੀ ਕੁਛ ਤੋਂ ਮੀਨਸ ਕੋਈ ਸੰਕਟ ਵਿੱਚ ਹੋਵੇ ਤੇ ਇੱਥੇ ਮੰਗ ਕਿਹਾ ਹੋਵੇ, ਅਰਦਾਸ ਕੀਤੀ ਹੋਵੇ।
ਮੈਂ ਇੱਕ ਅੱਧਾ ਭਾਜੀ ਦੱਸ ਦਿੰਦਾ।
ਹੂੰ।
ਮੇਰਾ ਇੱਕ ਪਹਿਲਾਂ ਥੋੜ੍ਹੇ ਟਾਈਮ ਪਹਿਲਾਂ ਇੱਕ ਇਵੈਂਟ ਸੀਗਾ, ਐਕਚੁਅਲੀ ਮੈਂ ਇਵੈਂਟ ਮੈਨੇਜਰ ਵੀ ਹੈਗਾ, ਅਤੇ ਉਹ 'ਚ ਨਾ ਮਤਲਬ ਕਹਿ ਸਕਦੇ ਹੋ ਕਿ ਲੋਸ 'ਚ, ਬਹੁਤ ਗੰਦਾ ਲੋਸ 'ਚ ਚੱਲ ਰਹੇ ਸੀਗੇ। ਮੈਂ ਇੱਥੇ ਆਇਆ, ਮੈਂ ਬਸ ਆਹੀ ਗੱਲ ਕੀਤੀ ਕਿ ਬਸ ਤੁਸੀਂ ਕਿਵੇਂ ਵੀ ਕਰਕੇ ਇਹਨਾਂ ਨੂੰ ਸੈੱਟ ਕਰ ਦਿਓ, ਮੈਂ ਪ੍ਰਸ਼ਾਦ ਵਗੈਰਾ ਜੋ ਵੀ ਮੈਂ ਕਹਿੰਦਾ ਮੈਂ ਚੜ੍ਹਾ ਕੇ ਜਾਊਂਗਾ, ਮੈਂ ਆਹ ਚੀਜ਼ ਨਹੀਂ ਕਰੂੰਗਾ ਆਪਣੀ ਲਾਈਫ 'ਚ। ਮੈਂ ਇੱਕ ਵਾਰ ਆਇਆ, ਮੈਂ ਦੋ ਵਾਰ ਆਇਆ, ਮੈਨੂੰ ਲੱਗਿਆ ਨਹੀਂ ਹੋਣਾ ਕੁਛ ਵੀ, ਬਟ ਜਿਸ ਦਿਨ ਉਹ ਇਵੈਂਟ ਸੀਗਾ ਨਾ, ਆਖਿਰ ਮੂਮੈਂਟ ਤੱਕ ਮੈਨੂੰ ਡਰ ਲੱਗਿਆ ਹੋਇਆ ਸੀਗਾ, ਲੇਕਿਨ ਲਾਸਟ ਟਾਈਮ 'ਤੇ ਆ ਕੇ ਨਾ ਭਾਜੀ ਉਹ ਬਿਲਕੁਲ ਸੈੱਟ ਹੋ ਗਿਆ ਅਤੇ ਮੈਂ ਬਹੁਤ ਖੁਸ਼ ਹੋਇਆ ਸੀਗਾ। ਅਤੇ ਜਦ ਵੀ ਇੱਦਾਂ ਹੁੰਦਾ ਨਾ, ਕੁਛ ਵੀ ਮੇਰੇ ਨਾਲ ਮਾੜੀ ਹੋ ਰਹੀ ਹੁੰਦੀ ਹੈ, ਕੁਛ ਹੋ ਰਿਹਾ ਹੁੰਦਾ, ਮੈਂ ਇੱਧਰ ਆਉਂਦਾ, ਮੈਂ ਕਹਿੰਦਾ ਕਿ ਮੈਨੂੰ ਸਹੀ ਕਰ ਦਿਓ ਬਸ, ਅਤੇ ਉਹ ਚੀਜ਼ ਓਕੇ ਹੋ ਜਾਂਦੀ ਹੈ।
ਤੇ ਕਿੰਨਾ ਕੁ ਵਿਸ਼ਵਾਸ ਉਸ ਦਿਨ ਤੋਂ ਬਾਅਦ ਮੀਨਸ ਵੱਧਦਾ ਗਿਆ ਹੈ ਨਾ ਇੱਥੇ ਜਦ?
ਭਾਜੀ, ਵਿਸ਼ਵਾਸ ਤਾਂ ਤੁਸੀਂ ਪੁੱਛੋ ਨਾ, ਹੁਣ ਤਾਂ ਬਹੁਤ ਜ਼ਿਆਦਾ ਹੀ ਹੈਗਾ। ਅਤੇ ਇੱਦਾਂ ਦੀ ਮਤਲਬ ਕਈ ਲੋਕ ਹੁੰਦੇ ਨੇ ਕਿ ਕਹਿੰਦੇ ਕਿ ਤੁਸੀਂ ਉੱਥੇ ਜਾ ਕੇ ਪਾਠ ਕਿਉਂ ਨਹੀਂ ਕਰਦੇ, ਪੂਜਾ ਕਿਉਂ ਨਹੀਂ ਕਰਦਾ। ਮੈਂ ਇਹ ਚੀਜ਼ 'ਚ ਬਿਲੀਵ ਮੈਂ ਕਰਦਾ, ਬਟ ਮੈਂ ਇੰਨਾ ਨਹੀਂ ਕਰਦਾ। ਮੈਨੂੰ ਇਹ ਕਿ ਮੈਂ ਉਹਨਾਂ ਨਾਲ ਸ਼ਾਂਤੀ ਨਾਲ ਬਹਿ ਕੇ ਗੱਲ ਕਰਾਂ। ਇੱਥੇ ਆ ਕੇ ਜਿੰਨਾ ਵੀ ਸ਼ੋਰ ਹੁਣੇ ਵੀ ਹੋ ਰਿਹਾ ਨਾ, ਫਿਰ ਵੀ ਮੈਨੂੰ ਇਹ 'ਚ ਸ਼ਾਂਤੀ ਲੱਭਦੀ ਆ।